ਸ਼ਵੇਰ ਦਾ ਟੈਂਸੀ ਜੋ ਇਹਨਾਂ ਦਾ ਸਕੂਲ ਟਾਈਮ ਦੇ ਬੱਚੇ ਨੂੰ ਲੈ ਕੇ ਆ ਰਹੀ ਸੀ ਬੈਨ ਇਹਦੇ ਵਿੱਚ ਕਰੀਬ 10 ਕ ਬੱਚੇ ਸੀਗੇ ਇਹਨੂੰ ਐਕਸੀਡੈਂਟ ਕਰਤੇ ਗਿਆ ਉਹ ਉਹ ਬੰਦੇ ਦੀ ਸ਼ਰਾਬ ਕੀਤੀ ਹੋਈ ਸੀ ਸ਼ਰਾਬ ਪੀਣ ਦੇ ਬਾਵਜੂਦ ਉਲਟਾ ਸਗੋ ਇਹ ਡਰਾਈਵਰ ਨਾਲ ਵੀ ਮਾੜੀ ਮੱਡੀ ਨੇ ਹੱਥੋਂ ਵਾਈ ਕੀਤੀ ਗਲਤ ਬੋਲਿਆ ਤੇ ਇਹਨੇ ਗੱਡੀ ਪਲਟਾ ਸੀ ਸ਼ੁ크ਰਾ ਪ੍ਰਮਾਤਮਾ ਦਾ ਵੀ ਬੱਚਿਆਂ ਨੂੰ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਨਾਰਮਲ ਸੱਟਾਂ ਲੱਗੀਆਂ ਨੇ ਰਣ ਮਾਜੀ ਕੀ ਕਾਲ ਹੋਈ ਜੀ ਬਾਜੀ ਅਸਲ ਤਨਾ ਮਤਲਬ ਬੈਂਡਾ ਦੇ ਵਿੱਚ ਬੱਚੇ ਡਾੜੇ ਨੇ ਥੋੜੇ ਟਾਈਮ ਬਾਅਦ ਸਾਡੇ ਕੋਲ ਕਾਲ ਆਉਂਦੀ ਆ ਬਿਆਹ ਬੈਂਡ ਐਕਸੀਡੈਂਟ ਹੋ ਗਿਆ ਜਦੋਂ ਅਸੀਂ ਆ ਕੇ ਦੇਖਿਆ ਤਾਂ ਇੱਕ ਨਸ਼ੇੜੀ ਬੰਦੇ ਨੇ ਉਹਦੀ ਬੈਂਡ ਨੋਟ ਕਰਵਾ ਦਿੱਤੀ ਤੇ ਜਦੋਂ ਬੱਚਿਆਂ ਨੇ ਹਾਲਾਤ ਦੇਖ ਕੇ ਬੱਚੇ ਚਲੋ ਅਸੀਂ ਇੱਥੇ ਹਸਪੀਟਲ ਲੈ ਉਹ ਬੱਚੇ ਠੀਕ ਨੇ ਤਕਰੀਬਨ ਉਹ ਬੱਚੇ ਜਿਹੜੇ ਕੰਮ ਕੀ ਜਾਂਦੇ ਆ ਕੁਝ ਕਿੰਨੇ ਕੰਮ ਜਿਹੜੇ ਇੰਜਰਿਜ਼ ਨੇ ਬੱਚੇ ਤਕਰੀਬਨ 8-10 ਬੈਂਡ ਦੇ ਵਿੱਚ ਸਟੋਰ ਆ ਆ ਕੀ 12 ਮੀਟਰ ਸਟਪਨ ਕਿਸੇ ਬੱਚੇ ਦੇ ਥੀ ਨੇ ਮੇਰੇ ਬੇਟੇ ਦੇ ਆ ਥੋੜੀ ਨੈਕ ਦੇ ਵਿੱਚ ਆ ਹਾਂ ਜੀ ਪਤਾ ਉਹ ਐਕਸੀਡੈਂਟ ਵਾਹਣ ਪਤਾ ਲੱਗਿਆ ਨਾ ਇੱਕ ਵਾਰੀ ਨੋਰਮਲੀ ਸਾਰੇ ਆਮ ਭੀ ਕਿਤੇ ਨੋਰਮਲੀ ਮੈਂ ਪੇਰੈਂਟ ਸਾਰਾ ਨੇ ਪਹੁੰਚੀ ਜੀ ਭਾਜੀ ਜਿਹੜੀ ਕਾਰ ਨੇ ਐਕਸੀਡੈਂਟ ਕਰਿਆ ਉਹ ਨੂੰ ਪੜ ਲਿਆ ਕਿ ਉਹ ਹਾਂ ਜੀ ਉਹ ਕਾਰ ਮੁਕਦੇ ਹੋਊਗੀ ਨੁਕਸਾਨੀ ਗਈ ਜਿਹੜਾ ਡਰਾਈਵਰ ਆ ਉਹ ਨਾ ਨਸ਼ੇ ਤੇ ਨਾ ਜਿਆਦਾ ਤੁੱਤਾ ਵੀ ਉਹ ਤੋਂ ਪੱਛ ਵੀ ਨਹੀਂ ਹੋਇਆ ਅਜਾ ਬਹੁਤ ਚਲਗੀਤ ਆ ਹਾਂ ਕੱਦ ਜੂ ਲੱਗਦੇ ਵੀ ਕਾਰ ਵਾਲੇ ਦੀ ਜਿਆਦਾ ਇੰਨੀ ਬਾਹਰ ਵਾਲਿਆਂ ਦਾ ਸ਼ਰੇਮ ਸਾਰੀ ਪਬਲਿਕ ਨੇ ਵੀ ਦੇਖੀ ਆ ਪ੍ਰਸ਼ਾਸਨਿਕ ਤਨਾ ਬਲਾ ਮੁਕ ਤੇ ਕੌਨਸਟ ਹਾਂ ਜੀ ਆ ਪ੍ਰਸ਼ਾਸਨ ਨੇ ਪਹੁੰਚ ਗਿਆ ਪ ਪਬਲਿਕ पब्लिक ने ਸਾਥ ਦਿੱਤਾ ਜੋ जो ਗੀਤ ਤੇ ਉਹਨਾਂ ਨੇ ਵੀ ਹਰ ਇੱਕ ਬੱਚੇ ਨੇ ਕੇਅਰ ਕੀਤੀ ਆ ਸਕੂਲ ਦਾ ਪ੍ਰਸ਼ਾਸਨ ਤੋਂ ਕਰਦੇ ਪਹੁੰਚ ਗਏ ਹਾਂ ਜੀ ਹਾਂ ਜੀ ਸਕੂਲ ਦਾ ਪ੍ਰਸ਼ਾਸਨ ਸਾਰਾ ਮੌਕੇ ਤੇ ਹਾਜ਼ਰ ਆ ਨਾਲ ਦੇ ਨਾਲ ਪਹੁੰਚ ਗਏ ਦੂਜੇ ਮਿੰਟਾਂ ਦੇ ਵਿੱਚ ਜਿਉਂ-ਜਿਉਂ ਪ੍ਰੋਗਰਾਮ ਚੱਲ ਰਿਹਾ ਸੀ ਪਾਣੀ ਸਿੱਖੀ ਹਾਂ ਠੀਕ ਹੈ ਤੇ ਉਹਨਾਂ ਨੂੰ ਪਾਸਟ ਦੇ ਵਿੱਚ ਬਜਟ ਦੇਖ ਕੇ ਭੇਜਿਆ ਜੀ ਕੋਈ ਬੱਚੇ ਆਪਣੇ ਫਾਦਰ ਮਗਰ ਨਾਲ ਖੜੇ ਰਹੇ ਨਹੀਂ ਗਏ ਕਿਉਂ ਮੋਤੀ ਦਾ ਸਾਰੇ ਮੋਤੀ ਸਭ ਠੀਕ ਹੈ ਜੀ ਕੋਈ ਅਸੂਖ ਨਹੀਂ ਕੋਈ ਗੱਲ ਨਹੀਂ ਠੀਕ ਹੈ ਨਾ ਜੀ ਅੱਜ ਮੇਰਾ ਨਾਮ ਐਸਐਸ ਜਸਵਿੰਦਰ ਸਿੰਘ ਐਸਐਸਐਫ ਸੜਕ ਸੁਰੱਖਿਆ ਫੋਰਸ ਦੇ ਅਸੀਂ ਕਰਮਚਾਰੀਆ ਜੀ ਕੀ ਗੱਲ ਹੋਈ ਜੀ ਇਹ ਗੱਲ ਹੋਈ ਕਿ ਸਵੇਰ ਦਾ ਟਾਈਮ ਸੀ ਜੋ ਇਹਨਾਂ ਦਾ ਸਕੂਲ ਟਾਈਮ ਦੇ ਬੱਚੇ ਨੂੰ ਲੈ ਕੇ ਆ ਰਹੀ ਸੀ ਬੈਨ ਜਿਹੜੀ ਆ ਬਾਬਾ ਸਕੂਲ ਦੀ ਹੈ ਕਾਰ ਵੈਲਿਊਜ਼ ਦੀ ਭਾਂਚੀ ਗਈ ਇਹਦੇ ਵਿੱਚ ਕਰੀਬ 10 ਕ ਬੱਚੇ ਸੀਗੇ ਜੋ ਕਿ ਜੋ ਇਹਨਾਂ ਜੋ ਕਿ ਇਹਨਾਂ ਐਕਸੀਡੈਂਟ ਕਰਕੇ ਗਿਆ ਉਹ ਉਹ ਬੰਦੇ ਦੀ दारू ਕੀਤੀ ਹੋਈ ਸੀ दारू ਪੀਣ ਦੇ ਬਾਪ ਜੀ ਤੋਂ ਉਲਟਾ ਸਗੋਂ ਇਹ ਡਰਾਈਵਰ ਨਾਲ ਵੀ ਮਾੜੀ ਮੱਠੀ ਨੇ ਹੱਥੋਪਾਈ ਕੀਤੀ ਗਲਤ ਬੋਲਿਆ ਤੇ ਇਹਨੇ ਗੱਡੀ ਪਲਟਾ ਸੀ ਸ਼ੁਕਰ ਹੈ ਪ੍ਰਮਾਤਮਾ ਦਾ ਵੀ ਬੱਚਿਆਂ ਨੂੰ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਨਾਰਮਲ ਸੱਟਾਂ ਲੱਗੀਆਂ ਨੇ ਨਾਲ ਹੀ ਇੱਕ ਇਧਰੋਂ ਸਾਡੇ ਆਉਣ ਤੋਂ ਪਹਿਲਾਂ ਇਹ ਤਾਂ ਗੁਰੂ ਘਰ ਦੀ ਬੱਸ ਸੀਗੀ ਜੋ ਕਿ ਪਬਲਿਕ ਦੀ ਹੈਲਪ ਨਾਲ ਉਹਨਾਂ ਨੂੰ ਸਹੀ ਸਲਾਮਤ ਹਸਪਤਾਲ ਪਹੁੰਚਾਤਾ ਕਿਸੇ ਕ ਕਿੰਨੇ ਕ ਬੱਚੇ ਸੀ ਬੱਚੇ ਤਕਰੀਬ ਹੈਗੇ ਸੀ 10 ਕ ਬੱਚੇ ਸੀਗੇ 6-7 ਬੱਚੇ ਬੱਚੇ ਕਿੱਧਰੋਂ ਆ ਰਹੇ ਸੀ ਤੇ ਕਿੱਧਰੋਂ ਗੱਡੀ ਆਈ ਬੱਚੇ ਆਮ ਪਿੰਡਾਂ ਦੇ ਵਿੱਚੋਂ ਜਾਂ ਸ਼ਹਿਰ ਤੋਂ ਭਾਨੀਗੜ ਤੋਂ ਲੈ ਕੇ ਸਕੂਲ 'ਚ ਜਾ ਰਹੇ ਸੀ ਜੀ ਲੈ ਕੇ ਹਾਂ ਜਿਹੜੀ ਗੱਡੀ ਸੀ ਉਹ ਕਿੱਧਰੋਂ ਆ ਰਹੀ ਸੀ ਇਹ ਇਧਰੋਂ ਆਪਣੇ ਭਾਨੀਗੜ ਸਾਈਡ ਤੋਂ ਵੀ ਤਕਰੀਬਨ ਉਹ ਬੰਦੇ ਜਿਹੜਾ ਜੋ ਫੜ ਲਿਆ ਗਿਆ ਜੀ ਹਾਂਜੀ ਹਾਂ ਉਹ ਮੌਕੇ ਤੇ ਫੜ ਲਿਆ ਫੜਿਆ ਉਹਨੂੰ ਨਾਲ ਹੀ ਥਾਣਾ ਭਾ ਨਿਕੜਦੇ ਮੁਲਾਜ਼ਮ ਆਗੇ ਸੀ ਉਹਨਾਂ ਦੇ ਹਵਾਲੇ ਕਰਤਾ ਸੇ ਤਕਰੀਬਨ 5 ਰੇਗਾ ਜੀ ਵਿਚਾਰ ਰਹਿਗਾ ਜੀ ਨਹੀਂ ਨਹੀਂ ਕੋਈ ਮਜਰ ਨੁਕਸਾਨ ਨਹੀਂ ਗੱਡੀ ਮੰਨ ਲਓ ਪੂਰੀ ਡੈਮੇਜ ਹੋ ਗਈ ਗੱਡੀ ਦਾ ਨੁਕਸਾਨ ਹੋ ਗਿਆ ਜਿਹੜੀ ਸਕੂਲ ਵੈਨ ਸੀ ਬਾਕੀ ਮੇਰੇ ਨਾਲ ਜਿਹੜਾ ਮੁੰਡਾ ਡਰਾਈਵਰ ਸਾਨੂੰ ਕਿੰਨੇ ਚਿਰ ਬਾਅਦ ਘਟਣਾ ਦਾ ਪਤਾ ਨਹੀਂ ਸਾਨੂੰ ਮੰਨ ਲਓ ਕਰੀਬ 15 ਮਿੰਟ 10 ਮਿੰਟ ਬਾਅਦ ਪਤਾ ਲੱਗਿਆ ਸੀ ਅਸੀਂ ਨਾਲ ਦੀ ਨਾਲ ਹੀ ਇੱਥੇ 5-4 ਮਿੰਟ ਚ ਪਹੁੰਚ ਗਏ ਮੈਡੀਕਲ ਸੂਰਤ ਦੇ ਦਿੱਤੀ ਮੈਂ ਮੈਡੀਕਲ ਸੂਰਤ ਦਿੱਤੀ ਸੀ